ChahaL Cooking ਵਿੱਚ ਤੁਹਾਡਾ ਸਵਾਗਤ ਹੈ। ਗੋਲ ਗੱਪਿਆਂ ਦਾ ਪਾਣੀ ਬਣਾਉਣ ਦੇ ਲਈ ਅਸੀਂ ਇੱਕ ਗ੍ਰਾਈਂਡਰ ਦੇ ਵਿੱਚ ਫਰੈਸ਼ ਪੁਦੀਨੇ ਦੇ ਪੱਤੇ ਪਾ ਦੇਵਾਂਗੇ, ਫਰੈਸ਼ ਹਰਾ ਧਨੀਆ, ਦੋ ਹਰੀ ਮਿਰਚ, ਇੱਕ ਇੰਚ ਅਦਰਕ ਦਾ ਟੁਕੜਾ, ਹਾਫ ਕੱਪ ਪਾਣੀ ਪਾ ਦੇਵਾਂਗੇ। ਢੱਕਣ ਲਗਾ ਕੇ ਇਸ ਨੂੰ ਚੰਗੀ ਤਰ੍ਹਾਂ ਗ੍ਰਾਈਂਡ ਕਰ ਲਵਾਂਗੇ। ਪਾਣੀ ਨੂੰ ਬਣਾਉਣ ਦੇ ਲਈ ਹੁਣ ਅਸੀਂ ਇੱਕ ਬਾਉਲ ਦੇ ਵਿੱਚ ਜੋ ਅਸੀਂ ਗ੍ਰਾਈਂਡ ਕੀਤਾ ਹੋਇਆ ਮਸਾਲਾ ਹੈ, ਉਸ ਨੂੰ ਚਾਰ ਤੋਂ ਪੰਜ ਚਮਚ ਐਡ ਕਰ ਦੇਵਾਂਗੇ। ਸਫੈਦ ਨਮਕ, ਕਾਲਾ ਨਮਕ, ਇੱਕ ਚੌਥਾਈ ਟੇਬਲ ਸਪੂਨ ਹਿੰਗ, ਇੱਕ ਟੇਬਲ ਸਪੂਨ ਪਾਣੀ ਪੂਰੀ ਮਸਾਲਾ ਜੋ ਕਿ ਮਾਰਕੀਟ ਦੇ ਵਿੱਚ ਈਜ਼ੀਲੀ ਮਿਲ ਜਾਂਦਾ ਹੈ। ਹੁਣ ਮੈਂ ਇੱਥੇ imli ਦਾ ਪਾਣੀ ਐਡ ਕਰ ਰਹੀ ਹਾਂ। ਤੁਸੀਂ ਚਾਹੋ ਤਾਂ ਖਟਾਸ ਲਈ ਲੈਮਨ ਜੂਸ ਵੀ ਐਡ ਕਰ ਸਕਦੇ ਹੋ। ਆਈਸ ਕਿਊਬਸ ਅਤੇ ਇੱਕ ਕੱਪ ਪਾਣੀ ਦਾ ਪਾ ਦੇਵਾਂਗੇ। ਹਲਕਾ ਜਿਹਾ ਚਾਟ ਮਸਾਲਾ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਗੋਲਗੱਪੇ ਦਾ ਪਾਣੀ ਰੈਡੀ ਹੈ। ਤੁਸੀਂ ਇੱਕ ਵਾਰ ਟੇਸਟ ਕਰਕੇ ਨਮਕ ਨੂੰ ਐਡਜਸਟ ਕਰ ਸਕਦੇ ਹੋ। ਅਗਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਣਾ।